ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਸੋਈ ਦੇ ਵਿੱਚ ਦੋ ਭਾਂਡੇ ਮੂਧੇ ਨਹੀਂ ਮਾਰਨੇ। ਤਾਂ ਸੰਗਤ ਜੀ, ਤੁਸੀਂ ਸੁਣਿਆ ਹੋਵੇਗਾ ਹਰ ਇੱਕ ਦੇ ਘਰ ਦੇ ਵਿੱਚ ਬਜ਼ੁਰਗ ਕਹਿੰਦੇ ਸਨ, ਕੜਾਹੀ ਕਦੇ ਵੀ ਮੂਧੀ ਨਹੀਂ ਮਾਰਨੀ ਚਾਹੀਦੀ। ਪਹਿਲੀ ਗੱਲ ਤਾਂ ਇਹ ਕਿ ਇਹਨਾਂ ਦੀ ਸ਼ੇਪ ਇਸ ਤਰੀਕੇ ਦੇ ਨਾਲ ਬਣੀ ਹੁੰਦੀ ਹੈ ਕਿ ਕੋਈ ਵੀ ਮੱਖੀ, ਮੱਛਰ ਜਾਂ ਜੀਵ ਜੰਤੂ ਇਹਨਾਂ ਵਿੱਚ ਆਸਾਨੀ ਨਾਲ ਫਿਰ ਸਕਦਾ ਹੈ। ਇਸ ਕਰਕੇ ਜੇ ਆਪਾਂ ਉਹਨਾਂ ਨੂੰ ਬਿਨਾਂ ਧੋਤਿਆਂ ਵਰਤ ਲਈਏ ਤਾਂ ਸਾਡੀ ਸਿਹਤ ਵਾਸਤੇ ਹਾਨੀਕਾਰਕ ਹੋ ਸਕਦਾ ਹੈ। ਤਾਂ ਇਸ ਕਰਕੇ ਉਹਨਾਂ ਨੂੰ ਮੂਧੇ ਮਾਰਨ ਤੋਂ ਮਨ੍ਹਾ ਕੀਤਾ ਜਾਂਦਾ ਹੈ ਅਤੇ ਨਾਲੇ ਉਹਨਾਂ ਨੂੰ ਹਮੇਸ਼ਾ ਸਿੱਧਾ ਰੱਖ ਕੇ ਅਤੇ ਢੱਕ ਕੇ ਹੀ ਰੱਖਣਾ ਚਾਹੀਦਾ ਹੈ। ਦੂਸਰੀ ਸੰਗਤ ਜੀ ਗੱਲ ਕਿ ਹਮੇਸ਼ਾ ਸਾਡੇ ਬਜ਼ੁਰਗ ਕਹਿੰਦੇ ਹਨ ਕਿ ਇਹ ਘਰ ਦੇ ਵਿੱਚ ਸ਼ਬਦ ਨਹੀਂ ਵਰਤਣਾ ਕਿ ਕਦੇ ਭਾਂਡਾ ਮੂਧਾ ਨਹੀਂ ਮਾਰਨਾ। ਇਸ ਸ਼ਬਦ ਨੂੰ ਵਰਤਣ ਦੀ ਵਜ੍ਹਾ ਹੈ ਕਿ ਸਾਡੇ ਪੁਰਾਣੇ ਬਜ਼ੁਰਗ ਕਹਿੰਦੇ ਹਨ ਕਿ ਪਹਿਲੇ ਸਮਿਆਂ ਦੇ ਵਿੱਚ ਜਦੋਂ ਕਿਸੇ ਦਾ ਬਹੁਤ ਮਾੜਾ ਹੋ ਜਾਂਦਾ ਸੀ ਜਾਂ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋ ਜਾਂਦਾ ਸੀ, ਕਹਿਣ ਦਾ ਭਾਵ ਕਿ ਜਦ ਉਹ ਕੰਗਾਲੀ ਦੇ ਕੰਢੇ 'ਤੇ ਆ ਜਾਂਦੇ ਸੀ ਅਤੇ ਬਰਬਾਦ ਹੋ ਜਾਂਦੇ ਸੀ ਅਤੇ ਉਸੇ ਵੇਲੇ ਕਹਿ ਦਿੰਦੇ ਸਨ ਕਿ ਉਹਨਾਂ ਦੇ ਘਰਾਂ ਦੇ ਭਾਂਡੇ ਮੂਧੇ ਵੱਜ ਗਏ ਹਨ। ਤਾਂ ਸਾਧ ਸੰਗਤ ਜੀ, ਇਸ ਕਰਕੇ ਇਸ ਸ਼ਬਦ ਨੂੰ ਵਰਤਣ ਤੋਂ ਮਨ੍ਹਾ ਕੀਤਾ ਜਾਂਦਾ ਹੈ। ਤਾਂ ਭੈਣਾਂ ਨੂੰ ਵੀ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ ਹੈ ਕਿ ਆਪਾਂ ਬਰਤਨ ਜਦੋਂ ਵੀ ਵਰਤਣੇ ਹਨ ਉਦੋਂ ਉਹਨਾਂ ਨੂੰ ਥੋੜ੍ਹਾ ਜਿਹਾ ਧੋ ਬਣਾ ਕੇ ਹੀ ਵਰਤਣਾ ਹੈ। ਸਭ ਤੋਂ ਵੱਡੀ ਗੱਲ ਇਹ ਕਿ ਆਪਣੇ ਗੁਰੂ ਦੀ ਸਿੱਖਿਆ, ਆਪਣੇ ਸਿੱਖਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕੋ ਹੀ ਸਿੱਖਿਆ ਦਿੱਤੀ ਹੈ। ਤਾਂ ਆਪਣੇ ਗੁਰੂ ਦੀ ਸਿੱਖਿਆ ਇਹ ਹੈ ਕਿ ਕਦੇ ਵੀ ਸਿੱਖ ਦੇ ਘਰ ਕੋਈ ਵੀ ਭੁੱਖਾ ਪਿਆਸਾ ਜਾਂ ਰਾਹਗੀਰ ਜਾਂ ਕੋਈ ਵੀ ਲੋੜਵੰਦ ਜਦੋਂ ਸਾਡੇ ਘਰ ਕੋਈ ਪ੍ਰਸ਼ਾਦੇ ਦੀ ਆਸ ਰੱਖ ਕੇ ਆਉਂਦਾ ਹੈ ਤਾਂ ਉਹ ਵਿਅਕਤੀ ਕਦੇ ਵੀ ਸਾਡੇ ਘਰ ਤੋਂ ਭੁੱਖਾ ਨਹੀਂ ਜਾਣਾ ਚਾਹੀਦਾ। ਕਦੇ ਵੀ ਗੁਰੂ ਦੇ ਸਿੱਖ ਦੇ ਮੂੰਹ ਚੋਂ ਪ੍ਰਸ਼ਾਦਾ ਛਕਾਉਣ ਤੋਂ ਨਾਂਹ ਨਹੀਂ ਨਿਕਲਣੀ ਚਾਹੀਦੀ। ਤਾਂ ਹਮੇਸ਼ਾ ਪ੍ਰਸ਼ਾਦਾ ਛਕਾਉਣ ਨੂੰ ਤਿਆਰ ਰਹਿਣਾ ਚਾਹੀਦਾ ਹੈ ਅਤੇ ਜਿੰਨੇ ਜੋਗੇ ਸਾਨੂੰ ਮਾਲਕ ਨੇ ਬਣਾਇਆ ਹੈ ਓਨਾ ਹੀ ਅਸੀਂ ਕਰ ਸਕੀਏ, ਪਿਆਸੇ ਨੂੰ ਪਾਣੀ ਅਤੇ ਭੁੱਖੇ ਨੂੰ ਪ੍ਰਸ਼ਾਦਾ ਦੇ ਸਕੀਏ। ਤਾਂ ਬਸ ਇਹੀ ਕਾਰਨ ਹੈ ਕਿ ਸਿੱਖ ਦੀ ਰਸੋਈ ਦੇ ਵਿੱਚ ਅਟੂਟ ਲੰਗਰ ਵਰਤਣਾ ਚਾਹੀਦਾ ਹੈ ਅਤੇ ਲੋਹ ਲੰਗਰ ਹਮੇਸ਼ਾ ਖੁੱਲ੍ਹਿਆ ਰਹਿਣਾ ਚਾਹੀਦਾ ਹੈ ਅਤੇ ਕਿਸੇ ਭੁੱਖੇ ਨੂੰ ਪ੍ਰਸ਼ਾਦੇ ਤੋਂ ਨਾਂਹ ਨਹੀਂ ਕਰਨੀ ਚਾਹੀਦੀ। ਖਾਸ ਕਰਕੇ ਉਦੋਂ ਤਾਂ ਜ਼ਰੂਰ ਜਦੋਂ ਕਿ ਸਾਡੇ ਘਰ ਆਸ ਰੱਖ ਕੇ ਕੋਈ ਆਵੇ, ਕੋਈ ਲੋੜਵੰਦ, ਜ਼ਰੂਰਤਮੰਦ ਅਤੇ ਵਾਹਿਗੁਰੂ ਜੀ ਦਾ ਨਾਮ ਲੈ ਕੇ ਖੁਸ਼ੀ-ਖੁਸ਼ੀ ਪ੍ਰਸ਼ਾਦਾ ਛਕਾਉਣਾ ਚਾਹੀਦਾ ਹੈ। ਮੱਥੇ 'ਤੇ ਤਿਉੜੀ ਨਹੀਂ ਪੈਣੀ ਚਾਹੀਦੀ। ਤਾਂ ਫਿਰ ਦੇਖਣਾ ਸਾਡੀ ਰਸੋਈ ਦੇ ਵਿੱਚ ਹਮੇਸ਼ਾ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਬਰਕਤਾਂ ਰਹਿੰਦੀਆਂ ਹਨ ਅਤੇ ਹਮੇਸ਼ਾ ਸਾਡੇ ਭਾਂਡੇ ਭਰੇ ਰਹਿੰਦੇ ਹਨ। ਸੰਗਤ ਜੀ, ਵਹਿਮਾਂ ਭਰਮਾਂ ਦੇ ਵਿੱਚ ਬਿਲਕੁਲ ਨਹੀਂ ਪੈਣਾ ਅਤੇ ਜੋ ਵੀ ਕੰਮ ਕਰਨਾ ਵਾਹਿਗੁਰੂ ਪਰਮਾਤਮਾ ਦਾ ਨਾਮ ਲੈ ਕੇ ਕਰਨਾ, ਤਾਂ ਬਰਕਤਾਂ ਖੁਦ ਚੱਲ ਕੇ ਸਾਡੇ ਘਰਾਂ ਦੇ ਵਿੱਚ ਆਉਣਗੀਆਂ।
ਸਾਧ ਸੰਗਤ ਜੀ, ਇੱਦਾਂ ਹੀ ਕਹਿੰਦੇ ਕਿ ਕਿਸਮਤ ਦੀ ਖੇਡ ਅਜਿਹੀ ਹੁੰਦੀ ਹੈ ਕਿ ਜੋ ਅਕਸਰ ਸਮਝ ਤੋਂ ਪਰੇ ਹੁੰਦੀ ਹੈ। ਇੱਕ ਗਰੀਬ, ਮਿਹਨਤੀ ਤੇ ਮਾਸੂਮ ਘੁਮਿਆਰ ਜੋ ਆਪਣੀ ਸਧਾਰਨ ਜ਼ਿੰਦਗੀ ਵਿੱਚ ਰੁੱਝਿਆ ਹੋਇਆ ਸੀ, ਅਚਾਨਕ ਕਿਸਮਤ ਦੀ ਇੱਕ ਅਜਿਹੀ ਚਾਲ ਵਿੱਚ ਫਸ ਜਾਂਦਾ ਤੇ ਅਜਿਹੇ ਮੁਕਾਮ ਤੇ ਪਹੁੰਚ ਜਾਂਦਾ ਜਿੱਥੇ ਕਦੇ ਉਸਨੇ ਸੁਪਨੇ ਵਿੱਚ ਨਹੀਂ ਸੋਚਿਆ ਸੀ। ਸਾਧ ਸੰਗਤ ਜੀ, ਇਹ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ। ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਇੱਕ ਬਸਤੀ ਦੇ ਵਿੱਚ ਇੱਕ ਗਰੀਬ ਘੁਮਿਆਰ ਸੀ। ਉਹ ਸਾਰਾ ਦਿਨ ਮਿਹਨਤ ਦੇ ਨਾਲ ਮਿੱਟੀ ਦੇ ਬਰਤਨ ਬਣਾਉਂਦਾ ਤੇ ਸ਼ਾਮ ਨੂੰ ਆਪਣੇ ਗਧੇ ਤੇ ਉਹਨਾਂ ਬਰਤਨਾਂ ਨੂੰ ਲੱਦ ਕੇ ਸ਼ਹਿਰ ਵਿੱਚ ਵੇਚ ਦਿੰਦਾ। ਇਸੇ ਬਸਤੀ ਦੇ ਨੇੜੇ ਜੰਗਲ ਵਿੱਚ ਇੱਕ ਖੂੰਖਾਰ ਸ਼ੇਰ ਰਹਿੰਦਾ ਸੀ, ਜਿਸ ਨੇ ਬਸਤੀ ਦੇ ਲੋਕਾਂ ਦਾ ਜੀਣਾ ਹਰਾਮ ਕਰ ਦਿੱਤਾ ਸੀ। ਬਸਤੀ ਦੇ ਪਤਾ ਨਹੀਂ ਕਿੰਨੇ ਹੀ ਲੋਕ, ਜਾਨਵਰ ਇਸ ਦਰਿੰਦੇ ਦੀ ਭੇਟ ਚੜ੍ਹ ਚੁੱਕੇ ਸਨ। ਇੱਕ ਦਿਨ ਘੁਮਿਆਰ ਆਪਣੇ ਕੰਮ ਤੋਂ ਥੱਕਿਆ ਹਾਰਿਆ ਵਾਪਸ ਆਇਆ। ਥਕਾਵਟ ਦੀ ਵਜ੍ਹਾ ਦੇ ਨਾਲ ਉਸਨੇ ਗਧੇ ਨੂੰ ਤਬੇਲੇ ਦੀ ਬਜਾਏ ਬਾਹਰ ਹੀ ਬੰਨ੍ਹ ਦਿੱਤਾ, ਖੁਦ ਸੌਣ ਚਲਾ ਗਿਆ ਤੇ ਦੂਜੇ ਪਾਸੇ ਸ਼ੇਰ ਜੰਗਲ ਵਿੱਚ ਆਪਣੇ ਸ਼ਿਕਾਰ ਦੀ ਤਲਾਸ਼ ਦੇ ਵਿੱਚ ਆਪਣੇ ਘਰ ਤੋਂ ਬਾਹਰ ਨਿਕਲਿਆ। ਅਚਾਨਕ ਤੇਜ਼ ਤੂਫਾਨ ਸ਼ੁਰੂ ਹੋ ਗਿਆ। ਤੂਫਾਨੀ ਹਵਾਵਾਂ ਇੰਨੀਆਂ ਤੇਜ਼ ਸੀ ਕਿ ਦਰੱਖਤ ਆਪਣੀਆਂ ਜੜ੍ਹਾਂ ਤੋਂ ਉਖੜ ਗਏ। ਸ਼ੇਰ ਸ਼ਿਕਾਰ ਕਰਨਾ ਤਾਂ ਭੁੱਲ ਹੀ ਗਿਆ ਤੇ ਤੂਫਾਨ ਤੋਂ ਬਚਣ ਦੇ ਲਈ ਕਿਸੇ ਛੱਤ ਦੀ ਤਲਾਸ਼ ਦੇ ਵਿੱਚ ਭੱਜਿਆ। ਉਸ ਨੂੰ ਬਸਤੀ ਦੇ ਨੇੜੇ ਇੱਕ ਪੁਰਾਣੀ ਝੌਂਪੜੀ ਨਜ਼ਰ ਆਈ, ਜੋ ਕਿ ਸ਼ਾਇਦ ਖਾਲੀ ਸੀ। ਸ਼ੇਰ ਇਸੇ ਦੇ ਵਿੱਚ ਦਾਖਲ ਹੋ ਗਿਆ ਤੇ ਉੱਥੇ ਸੌਂ ਗਿਆ। ਦੂਜੇ ਪਾਸੇ ਤੇਜ਼ ਬਾਰਿਸ਼ ਦੇ ਸ਼ੋਰ ਦੇ ਨਾਲ ਘੁਮਿਆਰ ਦੀ ਅੱਖ ਖੁੱਲ੍ਹ ਗਈ ਤੇ ਉਸ ਨੂੰ ਅਚਾਨਕ ਯਾਦ ਆਇਆ ਕਿ ਉਸਨੇ ਆਪਣਾ ਗਧਾ ਬਾਹਰੀ ਦਰੱਖਤ ਹੇਠ ਬੰਨ੍ਹ ਦਿੱਤਾ ਸੀ, ਉਹ ਵਿਚਾਰਾ ਤਾਂ ਬਾਰਿਸ਼ ਵਿੱਚ ਭਿੱਜ ਰਿਹਾ ਹੋਵੇਗਾ। ਤਾਂ ਉਹ ਤੁਰੰਤ ਝੌਂਪੜੀ ਤੋਂ ਬਾਹਰ ਨਿਕਲਿਆ ਤਾਂ ਜੋ ਗਧੇ ਨੂੰ ਬਾਰਿਸ਼ ਤੋਂ ਬਚਾ ਕੇ ਤਬੇਲੇ ਵਿੱਚ ਲਿਆਵੇ। ਪਰ ਜਦੋਂ ਉਹ ਦਰੱਖਤ ਹੇਠ ਪਹੁੰਚਿਆ ਤਾਂ ਵੇਖਿਆ ਕਿ ਗਧਾ ਗਾਇਬ ਹੈ ਤੇ ਉੱਥੇ ਸਿਰਫ ਇਕੱਲਾ ਰੱਸਾ ਪਿਆ ਹੈ। ਘੁਮਿਆਰ ਨੇ ਸੋਚਿਆ ਕਿ ਮੇਰਾ ਗਧਾ ਰੱਸਾ ਖੁਲ੍ਹਵਾ ਕੇ ਬਾਰਿਸ਼ ਤੋਂ ਬਚਣ ਦੇ ਲਈ ਜੰਗਲ ਵੱਲ ਭੱਜ ਗਿਆ ਹੈ, ਪਰ ਮੇਰੇ ਤੋਂ ਬਚ ਕੇ ਜਾਵੇਗਾ ਕਿੱਥੇ? ਇੱਕ ਝੌਂਪੜੀ ਤੋਂ ਨਿਕਲ ਕੇ ਦੂਜੀ ਝੌਂਪੜੀ ਵਿੱਚ ਪਨਾਹ ਲੈ ਲਈ ਹੋਵੇਗੀ। ਇਸੇ ਤਰ੍ਹਾਂ ਬੁੜਬੁੜਾਉਂਦਾ ਹੋਇਆ ਉਹ ਬਾਰਿਸ਼ ਵਿੱਚ ਗਧੇ ਦੀ ਭਾਲ ਦੇ ਵਿੱਚ ਜੰਗਲ ਵੱਲ ਨੂੰ ਤੁਰ ਪਿਆ। ਬਾਰਿਸ਼ ਦੇ ਵਿੱਚ ਭਿੱਜਦਾ ਹੋਇਆ ਉਹ ਇੱਕ ਪਾਸੇ ਤੁਰਿਆ ਜਾ ਰਿਹਾ ਸੀ। ਇੱਕ ਘੰਟਾ ਲੱਗਣ ਦੇ ਬਾਅਦ ਉਹ ਇੱਕ ਵੀਰਾਨ ਝੌਂਪੜੀ ਦੇ ਕੋਲ ਪਹੁੰਚਿਆ। ਆਸਮਾਨ ਵਿੱਚ ਰੁਕ-ਰੁਕ ਕੇ ਬਿਜਲੀ ਚਮਕ ਰਹੀ ਸੀ, ਜਿਸ ਕਰਕੇ ਰੋਸ਼ਨੀ ਪੈਦਾ ਹੋ ਰਹੀ ਸੀ। ਇਸੇ ਰੋਸ਼ਨੀ ਦੇ ਵਿੱਚ ਉਸਨੇ ਦੇਖਿਆ ਕਿ ਦਰਵਾਜ਼ੇ ਦੇ ਇੱਕ ਪਾਸੇ ਇੱਕ ਜਾਨਵਰ ਸੁੱਤਾ ਪਿਆ ਹੈ। ਘੁਮਿਆਰ ਰੌਲਾ ਪਾਉਂਦਾ ਹੋਇਆ ਬੋਲਿਆ, "ਅੱਛਾ, ਤੂੰ ਇੱਥੇ ਹੈ, ਆਖਿਰ ਮਿਲ ਹੀ ਗਿਆ। ਦੇਖੋ, ਮੇਰਾ ਗਧਾ ਇੱਥੇ ਮਜ਼ੇ ਨਾਲ ਸੌਂ ਰਿਹਾ ਹੈ।" ਉਹ ਗਧੇ ਨੂੰ ਉੱਚੀ-ਉੱਚੀ ਕਹਿਣ ਲੱਗਾ।
ਮੈਂ ਜੰਗਲ ਵਿੱਚ ਤੈਨੂੰ ਲੱਭਦਾ ਲੱਭਦਾ ਇੱਕ ਘੰਟੇ ਤੋਂ ਮਾਰਾ ਮਾਰਾ ਫਿਰ ਰਿਹਾ ਹਾਂ। ਦੋਸਤੋ, ਦਰਅਸਲ ਇਹ ਉਹੀ ਖੁੰਖਾਰ ਸ਼ੇਰ ਸੀ ਜਿਸ ਨੇ ਬਾਰਿਸ਼ ਤੋਂ ਬਚਣ ਦੇ ਲਈ ਇੱਕ ਝੌਂਪੜੀ ਵਿੱਚ ਪਨਾਹ ਲੈ ਲਈ ਸੀ। ਘੁਮਿਆਰ ਨੇ ਹਨੇਰੇ ਦੇ ਕਾਰਨ ਆਪਣੇ ਗਧੇ ਤੇ ਸ਼ੇਰ ਦੇ ਵਿੱਚ ਕੋਈ ਫਰਕ ਮਹਿਸੂਸ ਨਹੀਂ ਕੀਤਾ ਤੇ ਗੁੱਸੇ ਦੇ ਵਿੱਚ ਸ਼ੇਰ ਦੇ ਸਿਰ ਤੇ ਮੋਢਿਆਂ ਤੇ ਦੋ ਚਾਰ ਹੱਥ ਮਾਰ ਦਿੱਤੇ। ਨਾਲ ਹੀ ਛਾਲ ਮਾਰ ਕੇ ਉਸ ਦੀ ਪਿੱਠ ਤੇ ਸਵਾਰ ਹੋ ਗਿਆ। ਘੁਮਿਆਰ ਨੇ ਜ਼ੋਰ ਨਾਲ ਰੱਸਾ ਖਿੱਚਿਆ ਤੇ ਜੋ ਉਸ ਦਾ ਗਧਾ ਰਾਹ ਵਿੱਚ ਫਿਰ ਤੋਂ ਕਿਤੇ ਭੱਜ ਨਾ ਜਾਵੇ। ਨਾਲ ਹੀ ਉਹ ਰੌਲਾ ਪਾ ਕੇ ਕਹਿਣ ਲੱਗਾ, ਤੂੰ ਤਾਂ ਬੜਾ ਜਿੱਦੀ ਤੇ ਗੰਦੇ ਕਿਸਮ ਦਾ ਜਾਨਵਰ ਹੈ, ਤੂੰ ਰੱਸਾ ਖੋਲ੍ਹ ਕੇ ਭੱਜਣ ਦੀ ਹਿੰਮਤ ਕਿਵੇਂ ਕੀਤੀ? ਹੁਣ ਤੂੰ ਇੰਨਾ ਦਲੇਰ ਹੋ ਗਿਆ ਹੈ, ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲੈ। ਅੱਜ ਤੋਂ ਬਾਅਦ ਜੇਕਰ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਚਾਰੇ ਵਿੱਚ ਤੈਨੂੰ ਜ਼ਹਿਰ ਮਿਲਾ ਕੇ ਖਿਲਾ ਦੇਵਾਂਗਾ। ਇਹ ਸੁਣ ਕੇ ਸ਼ੇਰ ਕੰਬ ਗਿਆ, ਉਸਦੇ ਹੋਸ਼ ਉੱਡ ਗਏ। ਉਸਨੇ ਸੋਚਿਆ, ਜੇਕਰ ਹੁਕਮ ਦੀ ਉਲੰਘਣਾ ਕੀਤੀ ਤਾਂ ਇਹ ਕਿਤੇ ਮੈਨੂੰ ਸੱਚੀਓਂ ਮਾਰ ਨਾ ਦੇਵੇ। ਬਿਹਤਰੀ ਇਸੇ ਵਿੱਚ ਹੈ ਕਿ ਇਸ ਦਾ ਹੁਕਮ ਮੰਨਿਆ ਜਾਵੇ, ਕਿਉਂਕਿ ਬਾਰਿਸ਼ ਤੇ ਤੂਫਾਨ ਦੇ ਵਿੱਚ ਦੌੜਦਾ ਦੌੜਦਾ ਸ਼ੇਰ ਬਹੁਤ ਡਰ ਚੁੱਕਿਆ ਸੀ। ਉੱਪਰੋਂ ਇੱਕ ਨਵੀਂ ਮੁਸੀਬਤ ਦੇ ਵਿੱਚ ਫਸ ਗਿਆ। ਉਸ ਨੂੰ ਆਪਣੀ ਗਰਦਨ ਵਿੱਚ ਪਿਆ ਹੋਇਆ ਰੱਸਾ ਬਹੁਤ ਹੀ ਮਜ਼ਬੂਤ ਮਹਿਸੂਸ ਹੋ ਰਿਹਾ ਸੀ। ਆਖਿਰਕਾਰ ਉਹ ਜੰਗਲ ਦੇ ਕਿਨਾਰੇ ਇੱਕ ਝੌਂਪੜੀ ਦੇ ਸਾਹਮਣੇ ਰੁਕਿਆ। ਹੁਣ ਬਾਰਿਸ਼ ਵੀ ਬੰਦ ਹੋ ਗਈ ਸੀ। ਘੁਮਿਆਰ ਉਸ ਸ਼ੇਰ ਨੂੰ ਘਰ ਦੇ ਅੰਦਰ ਲਿਆਇਆ ਤੇ ਦਰਖਤ ਦੇ ਨਾਲ ਇੱਕ ਰੱਸੀ ਨਾਲ ਅੱਧੀ ਰਾਤ ਨੂੰ ਬੰਨ੍ਹ ਕੇ ਆਪ ਸੌਣ ਚਲਾ ਗਿਆ। ਸਵੇਰ ਹੋਈ ਤਾਂ ਬਸਤੀ ਦੇ ਲੋਕ ਘੁਮਿਆਰ ਦੇ ਘਰ ਦੇ ਸਾਹਮਣਿਓਂ ਲੰਘਣ ਲੱਗੇ ਤਾਂ ਅਚਾਨਕ ਉਹਨਾਂ ਨੇ ਦਰਖਤ ਦੇ ਨਾਲ ਸ਼ੇਰ ਨੂੰ ਬੰਨ੍ਹਿਆ ਹੋਇਆ ਦੇਖਿਆ। ਸਾਰੇ ਹੈਰਾਨ ਹੋ ਗਏ ਤੇ ਡਰ ਗਏ ਕਿ ਇਹ ਖਬਰ ਦੇਖਦੇ ਦੇਖਦੇ ਪੂਰੇ ਪਿੰਡ ਵਿੱਚ ਅੱਗ ਵਾਂਗ ਫੈਲ ਗਈ ਕਿ ਘੁਮਿਆਰ ਨੇ ਜਿੰਦਾ ਸ਼ੇਰ ਫੜਿਆ ਹੈ। ਪਿੰਡ ਵਾਲੇ ਉਸਦੇ ਘਰ ਦੇ ਸਾਹਮਣੇ ਇਕੱਠੇ ਹੋ ਕੇ ਸ਼ੇਰ ਨੂੰ ਦੇਖਣ ਲੱਗੇ ਤੇ ਉਸਦੀ ਬਹਾਦਰੀ ਦੀ ਤਾਰੀਫ਼ ਕਰਨ ਲੱਗੇ। ਉਹਨਾਂ ਨੇ ਘੁਮਿਆਰ ਦੀ ਦਲੇਰੀ ਦੀ ਜ਼ਿਆਦਾ ਤਾਰੀਫ਼ ਇਸ ਲਈ ਵੀ ਕੀਤੀ ਕਿਉਂਕਿ ਇਹ ਸ਼ੇਰ ਉਹਨਾਂ ਦੀਆਂ ਬੱਕਰੀਆਂ ਤੇ ਮੱਝਾਂ ਨੂੰ ਖਾ ਗਿਆ ਸੀ। ਲੋਕਾਂ ਨੇ ਸ਼ੇਰ ਨੂੰ ਮਾਰਨ ਦੀ ਬੜੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਨਾਕਾਮੀ ਦਾ ਸਾਹਮਣਾ ਕਰਨਾ ਪਿਆ। ਘੁਮਿਆਰ ਨੇ ਲੋਕਾਂ ਨੂੰ ਸਮਝਾਇਆ ਕਿ ਉਸਨੇ ਕੋਈ ਵੱਡਾ ਕੰਮ ਨਹੀਂ ਕੀਤਾ, ਉਹ ਤਾਂ ਆਪਣੇ ਗੁੰਮਸ਼ੁਦਾ ਗਧੇ ਨੂੰ ਫੜ ਕੇ ਘਰ ਲਿਆਇਆ ਹੈ। ਲੋਕਾਂ ਦੀਆਂ ਗੱਲਾਂ ਸੁਣ ਕੇ ਉਹ ਇਹ ਬਿਲਕੁਲ ਵੀ ਨਾ ਸਮਝ ਸਕਿਆ ਕਿ ਗਧਾ ਸ਼ੇਰ ਵਿੱਚ ਕਿਵੇਂ ਬਦਲ ਗਿਆ। ਪਰ ਜਦੋਂ ਘੁਮਿਆਰ ਨੇ ਸੱਚੀਓਂ ਆਪਣੇ ਗਧੇ ਦੀ ਥਾਂ ਸ਼ੇਰ ਨੂੰ ਬੰਨ੍ਹਿਆ ਹੋਇਆ ਵੇਖਿਆ ਤਾਂ ਉਹ ਡਰ ਨਾਲ ਬੇਹੋਸ਼ ਹੋ ਕੇ ਡਿੱਗ ਪਿਆ। ਉਸ ਦੀ ਪਤਨੀ ਬੜੀ ਮੁਸ਼ਕਲ ਦੇ ਨਾਲ ਉਸ ਨੂੰ ਹੋਸ਼ ਵਿੱਚ ਲਿਆਈ ਤੇ ਉਸ ਨੇ ਉਸ ਦੀ ਬਹਾਦਰੀ ਦੀ ਦਾਦ ਦਿੱਤੀ। ਜੋ ਦੂਜੇ ਪਾਸੇ ਇਸੇ ਰਾਜ ਦਾ ਬਾਦਸ਼ਾਹ ਆਪਣੇ ਰਾਜ ਉੱਪਰ ਆਏ ਦਿਨ ਹਮਲੇ ਦੀ ਵਜ੍ਹਾ ਨਾਲ ਬੜਾ ਪਰੇਸ਼ਾਨ ਸੀ। ਉਹਨਾਂ ਦੀ ਆਪਸ ਵਿੱਚ ਜੰਗ ਸ਼ੁਰੂ ਹੋ ਗਈ ਸੀ। ਦੂਜੇ ਰਾਜ ਦਾ ਬਾਦਸ਼ਾਹ ਬਹੁਤ ਜ਼ਿਆਦਾ ਤਾਕਤਵਰ ਸੀ। ਉਹ ਰਾਜਾ ਇਲਾਕੇ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਪਣੇ ਕਬਜ਼ੇ ਵਿੱਚ ਕਰਨਾ ਚਾਹੁੰਦਾ ਸੀ। ਸੋ ਇੱਧਰ ਬਾਦਸ਼ਾਹ ਨੇ ਆਪਣੀ ਫੌਜ ਨੂੰ ਤਿਆਰ ਕਰਨ ਦਾ ਹੁਕਮ ਦਿੱਤਾ, ਪਰ ਉਹ ਇਹ ਵੀ ਜਾਣਦਾ ਸੀ ਕਿ ਦੁਸ਼ਮਣ ਦੀ ਫੌਜ ਕਈ ਗੁਣਾ ਵੱਧ ਕੇ ਤਾਕਤਵਰ ਹੈ। ਉਸ ਨੂੰ ਇਹਨਾਂ ਦਿਨਾਂ ਵਿੱਚ ਇੱਕ ਐਸੇ ਸੂਰਮੇ ਦੀ ਲੋੜ ਸੀ ਜੋ ਇਸ ਦੀ ਫੌਜ ਦੀ ਸਹੀ ਤਰ੍ਹਾਂ ਕਮਾਂਡ ਸਾਂਭ ਸਕੇ, ਤਾਂ ਜੋ ਦੁਸ਼ਮਣ ਨੂੰ ਹਮੇਸ਼ਾ ਦੇ ਲਈ ਮਾਰ ਭਜਾਇਆ ਜਾ ਸਕੇ। ਉਸ ਨੇ ਤੁਰੰਤ ਮਸ਼ੀਰਾਂ ਨੂੰ ਬੁਲਾਇਆ ਤੇ ਉਹਨਾਂ ਵਿੱਚੋਂ ਇੱਕ ਵਜ਼ੀਰ, ਇਸ ਦਾ ਨਾਮ ਫਤਿਹ ਜੰਗ ਸੀ, ਉਸ ਨੂੰ ਅਚਾਨਕ ਯਾਦ ਆਇਆ ਕਿ ਘੁਮਿਆਰ ਨਸੀਬ ਵਕਤ ਇੱਕ ਅਜਿਹਾ ਦਲੇਰ ਤੇ ਬਹਾਦਰ ਇਨਸਾਨ ਹੈ ਜਿਸ ਨੇ ਇਕੱਲੇ ਹੀ ਸ਼ੇਰ ਨੂੰ ਫੜ ਲਿਆ। ਇਸ ਲਈ ਉਸਨੇ ਬਾਦਸ਼ਾਹ ਦੇ ਕੋਲ ਸਾਰੀ ਕਹਾਣੀ ਬਿਆਨ ਕਰ ਦਿੱਤੀ ਤੇ ਕਿਹਾ, ਹਜ਼ੂਰ, ਸਾਡੇ ਰਾਜ ਵਿੱਚ ਇੱਕ ਨਸੀਬ ਵਕਤ ਨਾਮ ਦਾ ਐਸਾ ਆਦਮੀ ਹੈ ਜੋ ਸਾਡੀ ਫੌਜ ਦੀ ਸਹੀ ਤਰ੍ਹਾਂ ਕਮਾਂਡ ਸੰਭਾਲ ਸਕਦਾ ਹੈ ਤੇ ਅਸੀਂ ਆਪਣੇ ਦੁਸ਼ਮਣ ਨੂੰ ਮਾਤ ਦੇਣ ਵਿੱਚ ਕਾਮਯਾਬ ਹੋ ਜਾਵਾਂਗੇ। ਬਾਦਸ਼ਾਹ ਨੇ ਤੁਰੰਤ ਚਿੱਠੀ ਦੇ ਨਸੀਬ ਦੇ ਵਕਤ ਘਰ ਭੇਜੀ। ਜਦੋਂ ਉਸ ਨੂੰ ਚਿੱਠੀ ਤੋਂ ਪਤਾ ਲੱਗਾ ਕਿ ਉਸ ਨੂੰ ਫੌਜ ਦਾ ਕਮਾਂਡਰ ਬਣਾਇਆ ਜਾ ਰਿਹਾ ਹੈ, ਤਾਂ ਹੈਰਾਨ ਰਹਿ ਗਿਆ ਤੇ ਸਿਪਾਹੀ ਦੇ ਨਾਲ ਤਿਆਰ ਹੋ ਕੇ ਬਾਦਸ਼ਾਹ ਦੇ ਸ਼ਾਹੀ ਮਹਿਲ ਦੇ ਵਿੱਚ ਜਾ ਪਹੁੰਚਿਆ ਤੇ ਸੰਗਤ ਜੀ, ਇਸ ਤਰ੍ਹਾਂ ਉਸ ਦੀ ਕਿਸਮਤ ਬਦਲ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।